ਕਿ ਜਿਹੜੀ ਗੱਲ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਹੀ ਹੈ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਜਿਵੇਂ ਕੋਈ ਮਨੁੱਖ ਸੱਤ ਮੰਦਰ ਸੋਨੇ ਦੇ ਬਣਾ ਕੇ ਦਾਨ ਕਰ ਦੇਵੇ, ਤੈਸਾ ਫਲ ਸਿੱਖ ਕੋ ਸ਼ਬਦ ਸਿਖਾਏ। ਇੰਨਾ ਪੁੰਨ ਲੱਗਦਾ ਹੈ ਕਿਸੇ ਸਿੱਖ ਨੂੰ ਸਿੱਖਿਆ ਦੇ ਦਈਏ, ਗੁਰੂ ਦੇ ਲੜ ਲਾ ਦਈਏ, ਜੀਵਨ ਜਿਉਣ ਦੀ ਜਾਚ ਸਿਖਾ ਦੇਣੀ, ਐਡਾ ਵੱਡਾ ਪੁੰਨ ਹੈ। ਸੱਤ ਮੰਦਰ ਸੋਨੇ ਦੇ ਦਾਨ ਕਰਨ ਦੇ ਬਰਾਬਰ ਇੱਕ ਸਿੱਖ ਨੂੰ ਕੋਈ ਸ਼ਬਦ ਸਿਖਾਉਣਾ। ਪਰ ਸੰਤ ਗਿਆਨੀ ਕਿਰਪਾਲ ਸਿੰਘ ਜੀ ਹੋਰਾਂ ਨੇ ਇੱਕ ਨੂੰ ਨਹੀਂ ਸਿਖਾਇਆ, ਹਜ਼ਾਰਾਂ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਸੰਥਿਆ ਔਰ ਸਿੱਖ ਰਹਿਤ ਮਰਿਆਦਾ, ਸਿੱਖ ਇਤਿਹਾਸ ਪੜ੍ਹਾ ਕੇ ਗੁਰੂ ਦੇ ਨਾਲ ਜੋੜਿਆ।
ਸਾਰੀ ਸੇਵਾਵਾਂ ਨਿਭਾਉਂਦੇ ਹਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਵੀ। ਸੋ ਉਹਨਾਂ ਨੂੰ ਸਤਿਕਾਰ ਵਜੋਂ ਸਰੋਪਾਉ ਦੇਣ ਦੀ ਕਿਰਪਾਲਤਾ ਕੀਤੀ ਜਾਵੇ ਜੀ।
ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ।
ਜੀ ਮਧੂ ਜੋ ਸ਼ਹੀਦਾਂ ਸਾਹਿਬ ਦੇ ਸਰਾਸ ਦੀ ਸੇਵਾ ਨਿਭਾਉਂਦੇ, ਉਹਨਾਂ ਬੀਬੀਆਂ ਨੂੰ ਸਤਿਕਾਰ ਦੇਣ ਵਾਸਤੇ ਬੁਲਾਏਗਾ, ਜੋ ਬੜੀ ਦੇਰ ਤੋਂ ਕੀਰਤਨ ਦੀਆਂ ਹਾਜ਼ਰੀਆਂ। ਜਿਹੜੀਆਂ ਬਾਕੀ ਬੀਬੀਆਂ ਹਨ, ਉਹਨਾਂ ਨੂੰ ਬਾਬਾ ਜੀ ਸਾਰੇ ਕਿਤਾਬਾਂ ਨੇ, ਉਹ ਵੀ ਆ ਕੇ ਬਾਬਾ ਜੀ ਪਾਸੋਂ ਕਿਤਾਬਾਂ, ਉਹ ਵੀ ਆ ਕੇ ਬਾਕੀ ਕਿਤਾਬਾਂ। ਅਗਲੀ ਬੇਨਤੀ ਹੈ ਮਨਦੀਪ ਸਿੰਘ ਜੀ, ਆਜ਼ਾਦ ਦਵਿੰਦਰ ਸਿੰਘ ਦੀ ਭੈਣ ਦਵਿੰਦਰ ਕੌਰ ਜੀ ਵੇਰਕੇ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਹ ਲਗਾਓ। ਬੋਲੇ ਸੋ ਨਿਹਾਲ। ਜਥਾ ਮਾਤਾ ਦਇਆ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸੰਗਤਾਂ ਦੇ ਚਰਨਾਂ 'ਚ ਸਨਿਮਰ ਬੇਨਤੀ ਹੈ ਕਿ ਸ਼ਹੀਦ ਭਾਈ ਮਨੀ ਸਿੰਘ ਜੀ ਟਕਸਾਲ ਦੇ 12ਵੇਂ ਮੁਖੀ ਸੰਤ ਅਮਨਦੀਪ ਸਿੰਘ ਜੀ ਜਿਨ੍ਹਾਂ ਨੇ ਸਤਿਕਾਰਯੋਗ ਸੰਤ ਮੱਖਣ ਸਿੰਘ ਜੀ ਦੀ ਦੂਸਰੀ ਬਰਸੀ ਦੇ ਸੰਬੰਧ ਵਿੱਚ ਮਿਤੀ 3 ਫਰਵਰੀ 2025 ਨੂੰ ਲੋੜਵੰਦ ਬੱਚੀਆਂ ਦੀ ਸ਼ਾਦੀ ਦਾ ਅਰੇਂਜਮੈਂਟ ਕੀਤਾ ਹੈ। ਸੋ ਜੋ ਲੋੜਵੰਦ ਬੱਚੀਆਂ ਹਨ, ਉਹ ਮਾਟੋ ਦੇ ਥੱਲੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਨ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜੋ ਪ੍ਰਚਾਰ ਹੈ, ਸਾਰੇ ਵੱਧ ਤੋਂ ਵੱਧ ਕਰੋ ਤਾਂ ਕਿ ਲੋੜਵੰਦਾਂ ਦਾ ਹੱਕ ਨਾ ਰੱਖਿਆ ਜਾ ਸਕੇ, ਲੋੜਵੰਦਾਂ ਦੀ ਜ਼ਰੂਰਤ ਪੂਰੀ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲਿਆ ਨਹੀਂ ਗਿਆ।
ਕਿਰਪਾਲ ਸਿੰਘ ਜੀ ਦੀ ਕਿੰਨਵੀਂ ਬਰਸੀ ਮਨਾਈ ਗਈ?
ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਅੱਜ 40ਵੀਂ ਬਰਸੀ ਮਨਾਈ ਗਈ ਹੈ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮੰਗਲਾਏ। ਦੇ ਮਹਾਂਵਾਕ ਅਨੁਸਾਰ ਸੰਤ ਮਹਾਂਪੁਰਸ਼ ਸੰਸਾਰ ਦੇ ਵਿੱਚ ਦੁਨੀਆ ਦੇ ਭਲੇ ਲਈ ਆਉਂਦੇ ਹਨ। ਸੰਤ ਗਿਆਨੀ ਕਿਰਪਾਲ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਜੀਵਨ ਇਸ ਸਥਾਨ ਤੇ ਰਹਿ ਕੇ ਸੇਵਾ ਕੀਤੀ। ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਅਨੰਤ ਵਿਦਿਆਰਥੀ ਪੜ੍ਹਾਏ, ਗੁਰਬਾਣੀ ਦੇ ਲੜ ਲਾਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ 10 ਸੈਂਚੀਆਂ ਦੇ ਰੂਪ ਵਿੱਚ ਉਹਨਾਂ ਨੇ ਸਿੱਖ ਪੰਥ ਨੂੰ ਦਿੱਤਾ। ਅੱਜ ਸਿੱਖ ਪੰਥ ਦੇ ਬਹੁਤ ਉੱਚ ਕੋਟੀ ਦੇ ਮਹਾਨ ਵਿਦਵਾਨ ਜਿਹੜੇ ਉਸ ਟੀਕੇ ਦਾ ਲਾਹਾ ਪ੍ਰਾਪਤ ਕਰ ਰਹੇ ਹਨ। ਇਹ ਬਹੁਤ ਵੱਡੀ ਗਿਆਨੀ ਮਹਾਰਾਜ ਜੀ ਹੋਰਾਂ ਦੀ ਦੇਣ ਹੈ। ਅੱਜ ਉਹਨਾਂ ਦੀ 40ਵੀਂ ਬਰਸੀ ਡੇਰਾ ਸੰਤ ਗਿਆਨੀ ਮੀਰ ਸਿੰਘ ਜੀ, ਬਾਜ਼ਾਰ ਸੱਤੋਵਾਲਾ, ਕਟੜਾ ਕਰਮ ਸਿੰਘ ਵਿਖੇ ਮਨਾਈ ਗਈ ਹੈ। ਇਸ ਸਥਾਨ ਤੇ ਆਏ ਸੰਤ ਮਹਾਂਪੁਰਸ਼ ਸਿੱਖ ਸੰਗਤ ਦਾ ਮੈਂ ਇਸ ਸਥਾਨ ਦੇ ਸੇਵਾਦਾਰ ਹੋਣ ਦੇ ਨਾਤੇ ਸਾਰੀ ਆਈ ਹੋਈ ਸੰਗਤ ਦਾ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।